ਸਾਡਾ ਕੰਮ ਬਾਈ ਜਾਰੀ ਆ। ਬੰਦੇ ਸਾਡੇ ਜਿਹੜੇ ਇਹ ਸਪੈਸ਼ਲ ਠੇਕੇਦਾਰ ਸਾਡੇ, ਜਿਹੜਾ ਸਾਡਾ ਮੌਕੇ ਤੇ ਖਾਸ ਧਿਆਨ ਰੱਖਦੇ ਆ।
ਕੱਢਦੇ ਆਰਾਮ ਨਾਲ ਹੀ।
ਵੀ 6 ਜਣੇ ਆਏ ਆ ਬਾਈ ਤੇ 2 ਕਿੱਲਿਆਂ ਨੂੰ ਮਿੱਟੀ ਆਥਣ ਨੂੰ ਆਂਦੇ ਚੜਾਉਣੀ ਆ। ਤੜਕੇ ਬਾਈ ਜੀ 5:30 ਵਜੇ ਇਹਨਾਂ ਨੇ ਮੈਨੂੰ ਉਠਾਤਾ ਸੀ, ਆਂਦੇ ਚਾਹ ਲਿਆ। ਕਿਵੇਂ ਲਾਈਏ? ਕੁਛ ਕੁ ਭਰਾਵਾਂ ਦੀ ਗੋਭੀ ਲਾਈ ਆ ਯਾਰ, ਮਿੱਟੀ ਲਾਉਣੀ ਕਿਹੜੇ ਹਿਸਾਬ ਨਾਲ ਲਾਈ ਆ ਬਾਈ? ਮਿੱਟੀ ਲੱਗਦੀ ਵੇਖ ਲਓ, ਕਿਉਂਕਿ ਆਪਾਂ ਜਿਹੜੀ ਇੱਕ ਸਾਈਡ ਤੇ ਗੋਭੀ ਆ ਥੋੜਾ ਥੋੜਾ ਸੁੰਡੀ ਦਾ ਅਟੈਕ ਆਇਆ ਬਾਈ, ਉਹ ਵੀ ਅੱਜ ਦਾ ਹੱਲ ਆਪਾਂ ਕਰਾਂਗੇ। ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ। ਤੇ ਬਾਈ ਜੀ ਤਕਰੀਬਨ ਸਵਾ ਕੁ ਮਹੀਨਾ ਹੋ ਗਿਆ ਆਪਣੀ ਇਹ ਗੋਭੀ ਲੱਗੀ ਨੂੰ, ਜਿਹੜੀ 4051 ਆਪਾਂ ਤੁਹਾਨੂੰ ਪਹਿਲਾਂ ਵੀ ਵੀਡੀਓ ਪਾਉਂਦੇ ਰਹੇ ਆ, ਦਿਖਾਉਂਦੇ ਰਹੇ ਆ। ਤੇ ਐਤਕੀ ਥੋੜਾ ਜਿਹਾ ਬਾਈ ਬਾਰਿਸ਼ ਨੇ ਜਿਹੜਾ ਝੰਝੋਲੇ ਬਹੁਤ ਮਾਰੇ ਇਹਨੂੰ ਆ। ਹੁਣ ਅੱਜ ਆਪਾਂ ਬਾਈ ਜੀ ਦੂਜੀ ਵਾਰ ਆ ਜਿਹੜੀ ਮਿੱਟੀ ਲੱਗ ਰਹੀ ਆ। ਮਿੱਟੀ ਕਈ ਭਰਾ ਆਂਦੇ ਸੀ ਕਿਵੇਂ ਲਾਈਏ, ਕੁਛ ਕੁ ਭਰਾਵਾਂ ਦੀ ਗੋਭੀ ਲਾਈ ਆ ਯਾਰ, ਮਿੱਟੀ ਲਾਉਣੀ ਕਿਹੜੇ ਹਿਸਾਬ ਨਾਲ ਲਾਈ ਆ ਬਾਈ? ਮਿੱਟੀ ਲੱਗਦੀ ਵੇਖ ਲਓ, ਕਿਉਂਕਿ ਆਪਾਂ ਜਿਹੜੀ ਇੱਕ ਸਾਈਡ ਤੇ ਗੋਭੀ ਲਾਈ ਆ ਤੇ ਆ ਬਾਈ ਵੇਖ ਲਓ ਮਿੱਟੀ ਰੰਦਾ ਮਾਰੀ ਤੁਰਿਆ ਆਉਂਦਾ। ਤੇ ਇਹ ਜਿਹੜੀ ਮਿੱਟੀ ਬਾਈ ਲੱਗਣੀ ਆ ਪੂਰੀ ਤਾਕਤ ਵਾਲੀ ਮਿੱਟੀ ਆ ਇਹ। ਇਸ ਮਿੱਟੀ ਨਾਲ ਆ ਜਿਹੜਾ ਇਹਦੇ ਵਿੱਚ ਜਾਲਾ ਬਣਨਾ। ਤੇ ਲਗਾਤਾਰ ਆ ਜਿਹੜਾ ਸਾਡਾ ਕੰਮ ਬਾਈ ਜਾਰੀ ਆ। ਬੰਦੇ ਸਾਡੇ ਜਿਹੜੇ ਇਹ ਸਪੈਸ਼ਲ ਠੇਕੇਦਾਰ ਸਾਡੇ, ਜਿਹੜਾ ਸਾਡਾ ਮੌਕੇ ਤੇ ਖਾਸ ਧਿਆਨ ਰੱਖਦੇ ਆ ਵੀ ਵੱਤਰ ਨਾ ਚੜ ਜੇ, ਵਾਹਣ ਸੁੱਕ ਨਾ ਜਾਵੇ। ਤੇ ਮਿੱਟੀ ਜਿਹੜੀ ਇਹਨਾਂ ਦੀ ਜ਼ਿੰਮੇਵਾਰੀ ਆ ਬਾਈ, ਆਪਾਂ ਤਾਂ ਇਹਨਾਂ ਨੂੰ ਸੁਨੇਹਾ ਲਾਉਣਾ ਹੁੰਦਾ ਵੀ ਆ ਜਾਓ ਬਈ। ਤੁਹਾਨੂੰ ਠੇਕੇਦਾਰ ਨਾਲ ਵੀ ਗੱਲ ਕਰਾ ਦਿੰਨੇ ਆ, ਤੁਹਾਨੂੰ ਪਹਿਲਾਂ ਵੀ ਮਿਲਾਉਂਦੇ ਰਹੇ ਆਪਾਂ। ਇਹ ਜਾਮਨਾਂ ਦਾ ਠੇਕਾ ਵੀ ਇਹਦੇ ਕੋਲੇ ਹੁੰਦਾ, ਤਕਰੀਬਨ ਮਾਲਟਾ ਤੋੜਨਾ ਉਹਦਾ ਠੇਕਾ ਵੀ ਇਹਦੇ ਕੋਲੇ ਹੀ ਹੋਊਗਾ। ਹਾਂਜੀ ਠੇਕੇਦਾਰ ਜੀ, ਕੀ ਹਾਲ ਆ?
ਠੀਕ ਹੈ ਜੀ।
ਤੇ ਹੋਰ ਕਿਹਦੀ ਲਾਉਣੀ ਆ ਗਾਂ ਮਿੱਟੀ?
ਗਾਂ ਜਸਵੀਰ ਦੀ ਲਾਉਣੀ ਐ ਤੋਂ ਬਾਅਦ।
ਠੀਕ ਆ, ਤਿਆਰੀ ਆ ਉਧਰ ਵੀ ਹੈ?
ਹਾਂ, ਤਿਆਰੀ ਹੈ।
ਤੇ ਆਪਣਾ ਵਾਹਣ ਕਿਵੇਂ ਬਣਿਆ, ਠੀਕ ਆ?
ਹਾਂ, ਬਾਣ ਬਹੁਤ ਵਧੀਆ ਬਣਿਆ।
ਠੀਕ ਆ, ਠੀਕ ਆ। ਕਿੰਨੇ ਬੰਦੇ ਅੱਜ ਆਏ ਆ ਜਿਹੜੇ?
ਅੱਜ 6-7 ਜਣੇ ਆਏ ਆ।
ਠੀਕ ਆ, ਛੱਡ ਦਿਓਗੇ ਆਥਣ ਨੂੰ ਦੋਵੇਂ ਕਿੱਲੇ?
ਹਾਂ, ਛੱਡ ਦਿਆਂਗੇ ਆਰਾਮ ਨਾਲ ਹੀ।
ਵੀ 6 ਜਣੇ ਆਏ ਆ ਬਾਈ ਤੇ 2 ਕਿੱਲਿਆਂ ਨੂੰ ਮਿੱਟੀ ਆਥਣ ਨੂੰ ਆਂਦੇ ਚੜਾਉਣੀ ਆ। ਤੜਕੇ ਬਾਈ ਜੀ 5:30 ਵਜੇ ਇਹਨਾਂ ਨੇ ਮੈਨੂੰ ਉਠਾਤਾ ਸੀ, ਆਂਦੇ ਚਾਹ ਲਿਆ।
ਟਾਈਮ ਠੰਡੇ ਠੰਡੇ ਠੀਕ ਆ ਫਿਰ।
ਹਾਂ, ਇਹ ਠੰਡੇ ਠੰਡੇ ਜਿਹੜੀ ਹੈਗੀ ਆ ਖਿੱਚ ਕੇ ਕੰਮ ਕਰਦੇ ਆ। ਆ ਬੰਦੇ ਵੇਖ ਲਓ ਲਗਾਤਾਰ ਬਾਈ ਕੋਡੀ ਢੂਈ ਖਿੱਚੀ ਤੁਰੇ ਆਉਂਦੇ ਆ। ਤੇ ਜਿਹੜੀ ਖੇਲ ਦੀ ਜਿਹੜੀ ਆਪਾਂ ਦੇਣੀ ਆ ਗਲਿਆਈ ਆ ਬਾਈ, ਥੱਲੋਂ ਨੀਵੀਂ ਰੱਖਣੀ ਆ ਖੇਲ, ਜਿਹੜੀ ਪਾਣੀ ਦਾ ਜਿਹੜਾ ਲੈਵਲ ਆ ਮੁੱਢ ਦੇ ਨੇੜੇ ਨਾ ਆਵੇ। ਮਿੱਟੀ ਜਿਹੜੀ ਆ ਮੁੱਢ ਨੂੰ ਲੱਗੇ ਵਧੀਆ ਬਣ ਕੇ ਮਿੱਟੀ ਲੱਗੇ।
ਤੇ ਜਿਹੜੀ ਆ ਥੋੜਾ ਥੋੜਾ ਸੁੰਡੀ ਦਾ ਅਟੈਕ ਆਇਆ ਬਾਈ, ਉਹ ਵੀ ਅੱਜ ਦਾ ਹੱਲ ਆਪਾਂ ਕਰਾਂਗੇ, ਕਿਉਂਕਿ ਦੂਜੇ ਪਾਸੇ ਕੰਮ ਚੱਲੀ ਜਾਂਦਾ, ਕੰਮ ਓਵਰ ਆ। ਆ ਜਿਹੜਾ ਬੂਟਾ ਤਕਰੀਬਨ 20 ਕੁ ਦਿਨਾਂ ਨੂੰ ਬਾਈ ਜੀ ਇਹ ਥੋੜਾ ਜਿਹਾ ਪੇੜਾ ਜਿਹਾ ਬਣਾਉਣਾ ਸ਼ੁਰੂ ਕਰ ਦੇਣਾ ਇਹਨੇ। ਮੰਨ ਕੇ ਚੱਲੋ ਵੀ ਦੁਸਹਿਰਾ ਤਾਂ ਲੰਘੂਗਾ ਤੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਆਪਣਾ ਇਹ 2 ਕੁ ਕਿੱਲੇ ਵਾਹਣ ਆ। ਬਾਬੇ ਨਾਨਕ ਦੀ ਰਹੀ ਕਿਰਪਾ ਤਾਂ ਬਾਈ ਇਹ ਜ਼ਰੂਰ ਫੁੱਲ ਕੱਢੂਗੀ, ਕੋਈ ਹੋਰ ਨਾ ਮੌਸਮ 'ਚ ਖਰਾਬੀ ਆ ਜੇ, ਕਿਉਂਕਿ ਲਗਾਤਾਰ ਆ ਜਿਹੜਾ ਮੌਸਮ ਬਾਈ ਖਰਾਬ ਆ। ਵਾਹਣ ਵੇਖ ਲਓ ਜਮਾਂ ਗਾਰੇ ਵਰਗੇ ਫਰੋਲੀ ਤੁਰੇ ਆਉਣੇ, ਕਿਉਂਕਿ ਗੋਭੀ ਲੱਗਣੀ ਆ। ਗੋਭੀ ਵਾਲਾ ਪ੍ਰੋਸੈਸ ਬਈ ਜੀ ਸਾਡੇ ਇਸ ਏਰੀਏ ਦਾ ਥੋੜਾ ਐਤਕੀ 10-12 ਦਿਨ ਜਿਹੜਾ ਲੇਟ ਹੋ ਗਿਆ, ਤੇ ਫੇਰ ਵੀ ਆ ਜਿਹੜਾ ਚਲੋ ਗਰਮੀ ਹੁਣ ਵੀ ਟੈਂਪਰੇਚਰ ਹਾਈ ਆ ਥੋੜਾ ਜਿਹਾ ਹਜੇ ਵੀ, ਤੇ ਕੁਛ ਮੌਸਮ ਵਿਭਾਗ ਵੀ ਦੱਸ ਰਿਹਾ ਵੀ 26, 27 ਤੇ 28 ਦਾ ਜਿਹੜਾ ਮੌਸਮ ਆ ਥੋੜਾ ਜਿਹਾ ਖਰਾਬੀ 'ਚ ਹੋ ਰਿਹਾ। ਫੇਰ ਉਦੋਂ ਪਹਿਲਾਂ ਪਹਿਲਾਂ ਬਾਈ ਜਿਹੜੇ ਹੈਗੀਆਂ 2 ਦਿਨ ਹੈਗੇ ਆ, ਧੁੱਪਾਂ ਧਾਪਾਂ ਲਵਾ ਕੇ ਕਿਹੜੀਆਂ ਖੇਲਾਂ ਦਾ ਕੰਮ ਵੀ ਨਿਬੇੜਾਂਗੇ।
ਵੀ ਗੋਭੀ
ਗੋਭੀ ਦੀ ਬਜਾਏ ਆਪਾਂ ਹੋਰ ਕਿਹੜੀਆਂ ਵੈਰਾਈਟੀਆਂ ਲਾ ਸਕਦੇ ਹਾਂ? ਗੋਭੀ ਦੀ ਥਾਂ ਤੇ ਬਾਈ ਜੀ ਮਟਰ ਲੱਗ ਸਕਦਾ ਹੁਣ ਇਸ ਟਾਈਮ। ਬੰਦ ਗੋਭੀ ਲਾ ਲਓ, ਫੁੱਲ ਗੋਭੀ ਲਾ ਲਓ, ਠੀਕ ਆ। ਆਲੂ ਹੋ ਗਿਆ ਸੱਠਾ ਚਿੱਟਾ, ਉਹ ਲੱਗ ਜੂਗਾ, ਕਿਉਂਕਿ ਸੱਠੇ ਚਿੱਟੇ ਆਲੂ ਤੋਂ ਬਾਅਦ ਕਣਕ ਬੀਜੀ ਜਾਊਗੀ। ਮੂਲੀ ਵੀ ਲੱਗ ਸਕਦੀ ਆ ਜੀ, ਮੇਥੇ ਬੀਜ ਲਓ, ਪਾਲਕ ਬੀਜ ਲਓ। ਸਰ੍ਹੋਂ ਦਾ ਟਾਈਮ ਆ ਗਿਆ ਬਾਈ ਸਾਗ ਵਾਲੀ ਦਾ। ਸਾਰੀਆਂ ਜਿਹੜੀਆਂ ਹਰੀਆਂ ਸਬਜ਼ੀਆਂ ਆਪਣੀਆਂ ਤੇ ਤਕਰੀਬਨ ਸ਼ਲਗਮ ਹੋ ਗਿਆ, ਚੁਕੰਦਰ ਹੋ ਗਿਆ, ਸਾਰੀਆਂ ਵੈਰਾਈਟੀਆਂ ਦਾ ਟਾਈਮ ਆ ਬਾਈ, ਸਾਰੀਆਂ ਲੱਗ ਜਾਣਗੀਆਂ, ਸਾਰੀਆਂ ਹੀ ਲੱਗ ਸਕਦੀਆਂ, ਸਾਰੀਆਂ ਲਾ ਲਓ, ਥੋੜ੍ਹੀਆਂ ਥੋੜ੍ਹੀਆਂ ਘਰ ਵਾਸਤੇ ਜ਼ਰੂਰ ਲਾਓ। ਤੇ ਅੱਜ ਬਾਈ ਜੀ ਜਿਹੜੀ ਇਹਦੀ ਹੈਗੀ ਆ ਮਿੱਟੀ ਦਾ ਕੰਮ ਨਿਬੜ ਜੂਗਾ। ਉਦੋਂ ਬਾਅਦ ਜਿਹੜੀ ਸੁੰਡੀ ਵਾਲੀ ਸਪਰੇਅ ਇੱਕ ਲਾਵਾਂਗੇ, ਕਿਉਂਕਿ ਥੋੜਾ ਜਿਹਾ ਅਟੈਕ ਸੁੰਡੀ ਦਾ ਆਇਆ ਪਿਆ। ਤੇ ਸਪਰੇਅ ਤੋਂ ਬਾਅਦ ਮੁੜ ਕੇ ਬਾਈ ਜੀ ਹਲਕਾ ਜਿਹਾ ਪਾਣੀ ਤੇ ਥੋੜੀ ਜਿਹੀ ਯੂਰੀਆ ਦੀ ਡੋਜ਼ ਵੀ ਦੇਣੀ ਆਪਾਂ। ਤੇ 20 ਕੁ ਦਿਨਾਂ ਦੇ ਵਿੱਚ ਦੀ ਬਾਈ ਜੀ ਇਹ ਸਾਰਾ ਜਿਹੜਾ ਹੈਗਾ ਕਵਰ ਕਰ ਜੂਗੀ ਜ਼ਮੀਨ ਨੂੰ, ਤੇ ਬਹੁਤ ਵਧੀਆ ਗਰੋਥ ਹੋ ਰਹੀ ਆ। ਐਤਕੀ ਆਪਾਂ ਲਾਉਣੀ ਸੀ ਗੋਭੀ ਵੇ, ਉਦੋਂ ਬਾਅਦ ਜਿਹੜਾ ਆਪਣਾ ਬਾਗ ਆ ਉਹ ਕਵਰ ਕਰ ਜੂਗਾ। ਹੁਣ ਕੁਛ ਕੁ ਭਰਾ ਆਂਦੇ ਸੀ ਤੇਰੇ ਕੋਲੇ ਜੁਗਾੜ ਬਣਿਆ ਹੋਇਆ ਮਿੱਟੀ ਲਾਉਣ ਵਾਲਾ, ਤੂੰ ਉਹਦੇ ਨਾਲ ਨਹੀਂ ਲਾਉਂਦਾ। ਉਹਦੇ ਬਾਰੇ ਵੀ ਤੁਹਾਨੂੰ ਦੱਸ ਦਈਏ ਬਾਈ ਵੀ ਉਹ ਥੋੜਾ ਜਿਹਾ ਡੂੰਘਾਈ 'ਚ ਚੱਲਦਾ ਤੇ ਜਿਹੜਾ ਆਪਣਾ ਬਾਗ ਦਾ ਜਾਲਾ ਉਹਨੂੰ ਭੰਨੂਗਾ ਆਪਾਂ, ਤਾਂਹੀਓ ਨਹੀਂ ਉਹ ਚਲਾਇਆ ਵੀ ਬਾਗ ਦਾ ਵੀ ਨਾਲ ਉਹ ਨੁਕਸਾਨ ਕਰਨਾ ਸੀ ਉਹਨੇ। ਤਾਂਹੀਓ ਬਾਈ ਜੀ 5 ਕੁ ਖੇਲਾਂ ਪਈਆਂ, ਇਹਨੂੰ ਆਪਾਂ ਕੇਰਾਂ ਲੇਬਰ ਨਾਲ ਮਿੱਟੀ ਲਵਾ ਦਿੰਨੇ ਆ। ਅਗਲੇ ਸਾਲ ਤੋਂ ਇਹਨੂੰ ਬੰਦ ਕਰਾਂਗੇ, ਕਿਉਂਕਿ ਬੂਟਿਆਂ ਨੇ ਬਹੁਤ ਕਵਰ ਕਰ ਜਾਣਾ ਏਰੀਆ, ਗੋਭੀ ਨਹੀਂ ਲੱਗਣੀ। ਬਣੇ ਰਹੋ ਜੇ ਬਾਈ ਪੇਜ ਨਾਲ, ਆਪਾਂ ਦੇਵਾਂਗੇ ਤੁਹਾਨੂੰ ਜਾਣਕਾਰੀ ਵਧੀਆ ਤੋਂ ਵਧੀਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।